ਬਹੁਤ ਵਧੀਆ।
ਯਾਰ, ਆਹ ਜਿਹੜਾ ਲਿਖ ਕੇ ਲਾਇਆ, ਵੀ ਗੁੜ ਦੇ ਵਿੱਚ 383 ਕੈਲਰੀਆਂ, ਖੰਡ ਦੇ ਵਿੱਚ ਇੰਨੀਆਂ, ਗੁੜ 'ਚ ਪ੍ਰੋਟੀਨ, ਚਰਬੀ, ਲੋਹਾ, ਮੈਗਨੀਸ਼ੀਅਮ, ਪੋਟਾਸ਼ੀਅਮ ਹੁੰਦਾ, ਖੰਡ 'ਚ ਹੁੰਦਾ ਨਹੀਂ।
ਹਾਂ, ਹਾਂ,
ਇਹ ਗੁੜ ਵੇਚਣ ਵਾਸਤੇ ਹੀ ਲਾਇਆ ਕਿ ਗੱਲ ਸੱਚੀ ਹੈ? ਬਹੁਤ ਰੱਟਾ ਚੱਲਿਆ ਹੋਇਆ, ਉਹ ਅਫਸਰ ਆਉਂਦਾ ਹੈ, ਉਹ ਘਲਾੜੇ ਹੀ ਬੰਦ ਕਰਾਈ ਜਾਂਦਾ ਹੈ।
ਉਹ ਉਹਨਾਂ ਦੇ ਕਰਾਉਂਦਾ ਜਿਹੜੇ ਕੈਮੀਕਲ ਪਾਉਂਦੇ ਆ ਜਾਂ ਖੰਡ ਪਾਉਂਦੇ ਆ।
ਜੀ।
ਹਾਂ, ਜਿਹੜਾ ਆਹ ਚੱਲ ਰਿਹਾ ਇਹਨੂੰ ਜਦੋਂ 100 ਤੋਂ ਲੈ ਕੇ 105 ਡਿਗਰੀ ਸੈਂਟੀਗ੍ਰੇਡ ਤੇ ਗਰਮ ਹੋ ਜਾਣਾ ਤੇ ਇਹਦੀ ਜਿਹੜੀ ਮਤਲਬ ਰਾਬ ਬਣ ਜਾਣੀ ਆ।
ਜੀ, ਜੀ, ਅੱਛਾ ਜੀ।
ਰਾਬ ਆਪਾਂ ਇਹਦੇ 'ਚ ਪਾ ਦੇਣੀ ਆ। ਜਿਹੜਾ ਗੁੜ ਆ, ਉਹ 112 ਤੋਂ ਲੈ ਕੇ 114 ਡਿਗਰੀ ਸੈਂਟੀਗ੍ਰੇਡ ਤੱਕ ਜਾਣੀ ਜਦੋਂ ਉਦੋਂ ਗੁੜ ਤਿਆਰ ਹੋ ਜਾਣਾ।
ਜੀ, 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 ਰਾਬ
ਇਹਦੇ ਵਿੱਚ ਪੈਣੀ ਆ। 3 ਦਿਨ ਇਹਨੂੰ ਲਗਾਤਾਰ ਚਲਾਉਣਾ, ਇਹਨੂੰ ਬੰਦ ਨਹੀਂ ਕਰਨਾ।
ਫਿਰ ਅੱਛਾ।
ਉਹ ਛੋਟੀ ਮੋਟਰ ਦਾ ਇਹਦਾ ਹੈਗਾ 1 ਮਿੰਟ ਦਾ, ਜਿਹੜੇ ਵਿੱਚ ਐਂਗਲ ਲੱਗੇ ਆ, 1 ਮਿੰਟ ਦਾ ਇੱਕ ਗੇੜਾ ਇਹਨੇ, ਜਿਵੇਂ ਘੜੀ ਦਾ ਇੱਕ ਗੇੜਾ ਆ, ਉਨਾ ਟਾਈਮ ਇਹਨੇ ਚੱਲੀ ਜਾਣਾ, ਬੰਦ ਨਹੀਂ ਕਰਨਾ।
ਅੱਛਾ, ਤੇ ਫਿਰ ਉਹ ਇੰਨੀ ਰਿੜਕੀ ਵੀ ਫਿਰ ਉਹਦੇ 'ਚ ਪਾਉਣੀ ਆ, ਫਿਰ ਉਹਦੇ ਵਿੱਚੋਂ ਖੰਡ ਨਿਕਲਣੀ ਆ।
ਹਾਂ, ਉਹਦੇ ਚੋਂ ਜਾ ਕੇ ਖੰਡ ਨਹੀਂ।
ਉਹ ਪੈਣੀ ਆ ਪੁੜੀਆਂ 'ਚ ਪ੍ਰੀਤ, ਜਿਹੜੀਆਂ ਪੁੜੀਆਂ 'ਚ ਪਾ ਪਾ ਕੇ ਦਿੰਦੇ ਆ ਆਪਾਂ ਨੂੰ, ਉਹ ਪੈਂਦੀ ਆ। ਪ੍ਰੀਤ, ਤੇਰੇ ਯਾਰ ਦਾ ਘਲਾੜਾ ਆ ਗਿਆ, ਹੋ ਕੇ ਨਾ ਚੱਲ ਗਏ ਇਹਦੇ ਕੋਲੇ ਓਏ।
ਚਲੋ ਚਲੋ।
ਹੈਂ ਮੋੜ ਇੱਥੇ ਹੀ ਆ ਸੇ, ਤੂੰ ਦੇਖੀ ਤਾਂ ਜਾਈ।
ਇੱਥੇ ਗਈ।
ਮਤਲਬ ਬਾਹਲਾ ਮਾਹਰ ਆ ਬੰਦਾ, ਮਤਲਬ ਇਹ ਅਸਲ ਦੇ ਵਿੱਚ ਨਾ ਵਿਗਿਆਨੀ ਆ, ਤੂੰ ਇਹ ਕਹਿ ਲਾ ਹਰਭੇਜ।
ਕੋਈ ਆਹ ਸੀ ਇੱਧਰ ਨੂੰ ਮੋੜ ਮਾੜਾ ਆਹ ਹੀ ਆ।
ਹਾਂ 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 ਹਾਂ, ਸੀ
ਆ ਜਿਗਰੀ ਕੀ ਜੈਗਰੀ ਕਹਿੰਦੇ ਆ ਗੁੜ
ਜੈਗਰੀ।
ਜੈਗਰੀ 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 ਆ ਸੇ ਆ ਸੇ ਆ ਦੇਖੀ, ਆ ਦੇਖਦਾ ਸੀ ਇਕੱਠ, ਇਹਦੇ ਧੱਕਾ ਪੈਂਦਾ, ਬਾਹਲੀ ਬਾਹਲੀ ਚੜਾਈ ਹੈ ਇਹਦੀ।
ਨੂੰ, ਮੈਂ ਤਾਂ ਜਿਗਰੀ ਕਹੀ ਗਿਆ। ਹਾਂ, ਗੱਡੀਆਂ ਗੁੱਡੀਆਂ ਖੜੀਆਂ,
ਤੂੰ ਮੈਂ ਤੈਨੂੰ ਜਾ ਕੇ ਦਿਖਾਉਣਾ ਇਹਦਾ ਜੁਗਾੜਮੈਂਟ।
ਮੀਟਰ ਮੂਟਰ ਪੂਰੇ ਆ ਨਾ ਕੋਲ
ਮੀਟਰ ਮੂਟਰ ਯਾਰ ਵਿਗਿਆਨੀ ਆ ਯਾਰ, ਤੈਨੂੰ ਮੈਂ ਦੱਸ ਦਿੰਦਾ ਵੀ ਅੱਧੀ ਤੈਨੂੰ ਖੋਜ ਕਰਕੇ ਦਿਖਾਊਗਾ, ਇਹਦੀਆਂ ਖੋਜਾਂ ਕੀਤੀਆਂ ਗੁੜ ਤੇ।
ਗੰਨੇ ਚੂਪ ਵੀ ਸਕਦੇ ਆ।
ਹਾਂ ਹਾਂ, ਜੋ ਮਰਜ਼ੀ। ਜੇ ਤੁਸੀਂ ਸਫਾਈ ਸਫੂਈ ਦੇਖੋਗੇ ਨਾ ਇੱਥੇ ਆ ਕੇ, ਪ੍ਰਬੰਧਾਂ ਦੀ ਜੇ ਤੁਸੀਂ ਗੱਲ ਕਰੋ ਨਾ ਵੀ ਜਿਹੜਾ ਇਹਨਾਂ ਨੇ ਮੱਖੀ ਮੱਛਰ ਤੋਂ ਪ੍ਰਬੰਧ ਕੀਤਾ, ਆਹ ਦੇਖੋ ਕਿਵੇਂ ਜਾਲੀ ਜੂਲੀ ਲਾਈ ਆ ਇਹ, ਆਹ ਦੇਖੋ, ਐ ਥੋੜ੍ਹਾ ਆ ਵੀ ਕੋਈ ਮੱਖੀ ਮੱਛਰ ਵੜ ਜੂ। ਆਹ ਜਿਹੜੀ ਪ੍ਰੀਤ ਮੱਖੀ ਬੈਠੀ ਨਾ, ਆਹ ਜਿਹੜੀ ਮੱਖੀ ਤੇ ਤੁਸੀਂ ਦੇਖ ਰਹੇ ਆ, ਇਹ ਮੱਖੀ ਦੀਆਂ 8-9 ਪੀੜ੍ਹੀਆਂ ਹੋ ਗਈਆਂ, ਇੱਥੋਂ ਹੀ ਮੁੜਦੀਆਂ ਨੇ, ਇਹਨਾਂ ਨੇ ਅੰਦਰਲੀ ਦੁਨੀਆ ਹੀ ਨਹੀਂ ਦੇਖੀ। ਉਹ ਯਾਰ ਪਾਲੇ ਮਰੀ ਪਈ, ਇਹਨੂੰ ਕੋਈ ਕੰਬਲ ਕੁੰਬਲ ਹੀ ਦੇ ਦਿਓ ਵਿਚਾਰੀ ਨੂੰ। ਹੈਂ, ਅੰਦਰ ਤਾਂ ਤੁਸੀਂ ਵੜਨ ਨਹੀਂ ਦੇਣੀ, ਇਹ ਮੈਨੂੰ ਪਤਾ ਹੈ।
ਅਗਲੀ ਵਾਰੀ ਤੁਹਾਨੂੰ ਲਿਆਉਣਾ ਪੈਣਾ।
ਹੋਰ ਸੁਣਾ ਬਾਈ ਚਰਨਜੀਤ, ਕਾਇਮ ਆ?
ਬਹੁਤ ਵਧੀਆ।
ਯਾਰ ਆਹ ਜਿਹੜਾ ਲਿਖ ਕੇ ਲਾਇਆ ਵੀ ਗੁੜ ਦੇ ਵਿੱਚ 383 ਕੈਲਰੀਆਂ, ਖੰਡ ਦੇ ਵਿੱਚ ਇੰਨੀਆਂ, ਗੁੜ 'ਚ ਪ੍ਰੋਟੀਨ, ਚਰਬੀ, ਲੋਹਾ, ਮੈਗਨੀਸ਼ੀਅਮ, ਪੋਟਾਸ਼ੀਅਮ ਹੁੰਦਾ, ਖੰਡ 'ਚ ਹੁੰਦਾ ਨਹੀਂ।
ਹਾਂ ਹਾਂ, ਬਿਲਕੁਲ।
ਇਹ ਗੁੜ ਵੇਚਣ ਵਾਸਤੇ ਹੀ ਲਾਇਆ ਕਿ ਗੱਲ ਸੱਚੀ ਹੈ?
ਤੁਸੀਂ ਗੂਗਲ ਤੇ ਸਰਚ ਕਰੋ, ਸਾਰਾ ਹੀ ਆ ਜਾਊ ਗੂਗਲ ਤੇ।
ਉਹਦੇ ਵਿੱਚ ਸਾਰਾ ਹੀ ਕੁਝ ਇਹ।
ਮੈਂ ਕਿਹਾ ਵੀ ਕਈ ਵਾਰੀ ਊਈਂ ਊਈਂ ਲਿਖਿਆ ਹੁੰਦਾ ਵੀ ਖੰਡ ਦਾ ਕੋਈ ਮਾਂ ਪਿਓ ਨਹੀਂ ਹੁੰਦਾ, ਗੁੜ ਵਾਲਿਆਂ ਦਾ ਮਾਂ ਪਿਓ ਹੈਗਾ, ਵੀ ਗੁੜ ਦਾ ਮਾਂ ਪਿਓ ਹੈਗਾ, ਵੀ ਖੰਡ ਤੇ ਕਿਹੜਾ ਕਿਸੇ ਨੇ ਕਲੇਮ ਕਰਨਾ।
ਨਹੀਂ, ਤੁਸੀਂ ਗੂਗਲ 'ਚ ਸਰਚ ਕਰੋ, ਬਿਲਕੁਲ ਤੁਹਾਨੂੰ ਕਲੀਅਰ ਆ ਜਾਊਗਾ ਸਾਰਾ ਹੀ ਕੁਝ।
ਹਾਂ, ਜੀ।
ਹਾਂ, ਇਹਦੇ ਵਿੱਚ ਵੀ ਉਹਦੇ ਵਿੱਚ ਕਿਹੜੀ ਕਿਹੜੀ ਚੀਜ਼ ਆ, ਉੱਥੋਂ ਹੀ ਚੱਕ ਕੇ ਆਪਾਂ ਇਹ ਕੀਤਾ।
ਤੇ ਜੇ ਖੰਡ ਵੀ ਤਾਂ ਤੁਸੀਂ ਹੀ ਬਣਾਉਂਦੇ ਆ, ਤੇ ਫਿਰ ਤੁਹਾਡੇ ਵਾਲੀ ਖੰਡ?
ਨਹੀਂ ਨਹੀਂ ਨਹੀਂ, ਉਹ ਦੇਸੀ ਖੰਡ ਹੈ, ਉਹਦੇ ਵਿੱਚ ਕੋਈ ਕੈਮੀਕਲ ਥੋੜੀ ਪਾਉਂਦੇ ਆ।
ਜੀ।
ਜਿਹੜਾ ਤਾਂ ਆਪਾਂ ਕੈਮੀਕਲ ਪਾਉਂਦੇ ਆ, ਉਹਦੇ ਨਾਲ ਹੀ ਦਾ ਹੁੰਦਾ ਹੈ।
ਜੀ, ਜੀ।
ਹਾਂ।
ਤੇ ਇੱਕ ਅੱਜ ਕੱਲ ਬਹੁਤ ਰੱਟਾ ਚੱਲਿਆ ਹੋਇਆ, ਉਹ ਅਫਸਰ ਆਉਂਦਾ ਹੈ, ਉਹ ਘਲਾੜੇ ਹੀ ਬੰਦ ਕਰਾਈ ਜਾਂਦਾ ਹੈ।
ਉਹ ਉਹਨਾਂ ਦੇ ਕਰਾਉਂਦਾ ਜਿਹੜੇ ਕੈਮੀਕਲ ਪਾਉਂਦੇ ਆ ਜਾਂ ਖੰਡ ਪਾਉਂਦੇ ਆ।
ਜੀ।
ਹਾਂ।
ਜਿਹੜੇ ਮਤਲਬ ਸਹੀ ਕਰਦੇ ਆ, ਉਹ ਕੋਈ ਚੱਕਰ ਨਹੀਂ, ਉਹ ਬੇਖੌਫ ਹੋ ਕੇ ਕਰ ਸਕਦੇ ਆ।
ਉਦੋਂ ਉਹ ਜਿਸ ਟਾਈਮ ਕਰਾਉਂਦਾ ਸੀ, ਉਸ ਟਾਈਮ ਗੰਨਾ ਵੀ ਕੱਚਾ ਸੀ।
ਜੀ।
ਅੱਜ ਗੰਨਾ ਪੱਕ ਗਿਆ।
ਜੀ।
ਇਹ 15 ਨਵੰਬਰ ਤੋਂ ਲਗਭਗ ਗੰਨਾ ਪੱਕ ਜਾਂਦਾ।
ਜੀ।
ਤੇ ਜਦੋਂ ਪਹਿਲਾਂ ਉਹ ਤਾਂ ਉਹਨਾਂ ਨੇ ਤਾਂ ਸਾਰੀ ਬਰਸਾਤ ਨਹੀਂ ਵੇਲਣਾ ਬੰਦ ਕੀਤਾ, ਗੰਨੇ ਕੱਚੇ ਨਾਲ ਹੀ ਕਰੀ ਗਏ ਆ।
ਹਾਂ, ਉਹ ਕੱਚੇ ਗੰਨੇ 'ਚ ਫਿਰ ਉਹ ਖੰਡ ਪਾਈ ਜਾਂਦੇ ਆ ਜੀ।
ਖੰਡ ਪਾ ਕੇ ਉਹਦਾ ਵਧਾਈ ਜਾਂਦੇ ਆ ਵਜਨ, ਮਿਠਾਸ ਵਧਾਈ ਜਾਂਦੇ ਆ, ਗੰਨੇ ਕੱਚੇ ਨਾਲ ਹੀ ਚਲਾਈ ਜਾਂਦੇ ਸੀ।
ਹੂੰ
ਇਸ ਕਰਕੇ ਉੱਥੇ ਛਾਪੇ ਪਏ ਆ।
ਜੀ, ਉੱਥੇ ਛਾਪੇ ਪਏ ਆ।
ਹਾਂ
ਤੇ ਤੁਹਾਡੇ ਤੋਂ ਯਾਰ ਇੱਕ ਮੈਨੂੰ ਬਾਈ ਚਰਨਜੀਤ, ਮੈਨੂੰ ਨਾ ਇੱਕ ਗੱਲ ਬਹੁਤ ਤੇਰਾ ਸੱਚੀ thank you ਕਰਨਾ ਸੀ। ਪਿਛਲੀ ਵਾਰ ਵਾਲੀ ਵੀਡੀਓ ਦੇਖ ਕੇ ਨਾ ਜਿੰਨੇ ਮੁੰਡਿਆਂ ਨੇ, ਨਵਿਆਂ ਮੁੰਡਿਆਂ ਨੇ ਤੂੰ ਰਾਏ ਸਲਾਹ ਤੇਰੇ ਤੋਂ ਮੰਗੀ, ਤੂੰ ਪਹਿਲਾ ਬੰਦਾ ਸੀ ਜਿਹਨੂੰ ਲੋਕਾਂ ਨੇ ਇਹ ਗੱਲ ਲਈ ਮੇਰਾ thank you ਕੀਤਾ, ਯਾਰ ਉਹ ਬੰਦੇ ਨੇ ਰਾਏ ਬਹੁਤ ਚੰਗੀ ਦਿੱਤੀ।
ਹਾਂ ਹਾਂ, ਮੈਂ ਤਾਂ ਹੁਣ ਵੀ ਪੰਜ ਛੇ ਵੇਲਣੇ ਮੇਰੇ ਕਹੇ ਤੇ ਲੱਗੇ ਆ।
ਹਾਂਜੀ। ਜੀ।
ਕੁਛ ਬੰਦੇ ਆਉਂਦੇ ਆ ਪਤਾ ਕਰਨ ਵੀ ਕਿੱਦਾਂ ਅਸੀਂ ਸਲਾਹ ਲੈਣ, ਉਹਨਾਂ ਦਾ ਕੁਛ ਦੇਖ ਦੂਖ ਕੇ ਮਨ ਨਹੀਂ ਕਰਦਾ।
ਜੀ। ਜੀ। ਹੂੰ
ਤੇ ਪੰਜ ਛੇ ਵੇਲਣੇ ਜਿਹੜੇ ਆ, ਉਹ ਮੇਰੇ ਕਹੇ ਤੇ ਦੱਸਣ ਦੇ ਨਾਲ ਉਹਨੀ ਲਾ ਲਏ ਆ।
ਜੀ ਜੀ
ਉਹ ਕਹਿੰਦੇ ਵੀ ਤੁਸੀਂ ਸਾਨੂੰ ਸਹੀ ਰਾਏ ਦਿੱਤੀ ਆ।
ਜੀ ਜੀ
ਤੇ ਉਹ ਹੁਣ ਵੀ ਆਹ ਤੁਹਾਡੇ ਲੋਪੋ ਦੇ ਨਾਲ ਹੀ ਬੰਧਨੀ ਕਲਾਂ ਦੇ, ਹਾਂ, ਉਹਨਾਂ ਦਾ ਉਦਘਾਟਨ ਕਰਕੇ ਆਏ ਆ।
ਜੀ। ਬੱਧਨੀ ਲਾ ਕੇ ਆਏ ਤੁਸੀਂ, ਉਦਘਾਟਨ ਕਰਕੇ ਆਏ। ਹੂੰ ਜੀ
ਉਹ ਮੁੰਡਾ ਇੱਕ ਦੌਧਰ ਦਾ ਆ, ਇੱਕ ਨਿਹਾਲ ਸਿੰਘ ਵਾਲੇ ਦਾ ਆ। ਇਹਦਾ ਜਿਹੜਾ ਮੁੰਡਾ ਜਗਦੀਪ ਹੈਗਾ, ਦੂਜਾ ਸ਼ਾਇਦ ਉਹਦਾ ਮੈਨੂੰ ਗੁਰਬਾਜ, ਨਿਹਾਲ ਸਿੰਘ ਵਾਲੇ ਦਾ।
ਜੀ ਜੀ
ਉਹਨਾਂ ਨੇ ਸਪੈਸ਼ਲ ਕਿਹਾ ਸੀ, ਆਪਾਂ ਸਮਾਨ ਵੀ ਉਹਨਾਂ ਨੂੰ ਲੈ ਕੇ ਦਿੱਤਾ ਯੂਪੀ ਤੋਂ ਨਾਲ ਜਾ ਕੇ, ਸਾਰਾ ਉਹਨਾਂ ਨੂੰ ਕਰਕੇ ਦਿੱਤਾ।
ਜੀ ਜੀ।
ਤੇ ਉਹ ਬੰਦੇ ਅੱਜ ਖੁਸ਼ ਆ, ਤੇ ਉਨੇ ਖੁਸ਼ ਆ, ਕਹਿੰਦੇ ਭਾਜੀ ਸਾਨੂੰ ਦੱਸਿਆ ਹੀ ਨਹੀਂ ਕਿਸੇ ਨੇ।
ਜੀ। ਤੇ ਬਾਹਰਲਿਆਂ ਨੇ ਵੀ ਜਿੰਨਿਆਂ ਨੇ ਬਾਈ ਗੁੜ ਮੰਗਾਇਆ ਨਾ ਤੇਰੇ ਤੋਂ, ਪੁਰਾਣਾ ਗੁੜ ਵੀ, ਕਿਉਂਕਿ ਤੁਹਾਡੇ ਕੋਲ ਪੁਰਾਣਾ ਗੁੜ ਵੀ ਬਹੁਤ ਹੁੰਦਾ ਹਨਾ
ਪਿਆ ਸੀ, ਹਾਂ ਪਿਆ। ਹੁਣ ਵੀ ਉਹ ਜਿਹੜਾ ਮੈਂ ਤੁਹਾਨੂੰ ਪੈਕਟ ਦਿਖਾਇਆ ਸੀ, ਹੁਣ ਵੀ ਮੈਂ ਉਸੇ ਤਰ੍ਹਾਂ ਪੈਕ ਕਰਕੇ ਰੱਖਿਆ, ਉਹ ਮੈਂ ਸਾਂਭ ਕੇ ਰੱਖਿਆ ਆ ਵੀ ਦੇਖਾਂ ਕਿੰਨੇ ਸਾਲ ਉਹਨੂੰ ਉੱਲੀ ਨਹੀਂ ਪੈਂਦੀ।
ਜੀ। ਤੇ ਜਿੰਨਿਆਂ ਨੇ ਤੁਹਾਡੇ ਤੋਂ ਮੰਗਾਇਆ ਨਾ, ਸਾਰਿਆਂ ਨੇ ਆਖਿਆ ਕਿ ਯਾਰ ਬਾਈ ਨਜ਼ਾਰਾ ਆ ਗਿਆ ਯਾਰ, ਬੰਦਾ ਬੜਾ ਚੰਗਾ ਮਿਲਾਇਆ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਤੁਹਾਡੇ ਤੋਂ। ਅੱਜ ਅਸੀਂ ਲੰਘੇ ਜਾਂਦੇ ਸੀ, ਮੈਂ ਕਿਹਾ ਯਾਰ ਮੋੜ ਗੱਡੀ ਆਪਾਂ ਬਾਈ ਕੋਲੇ ਹੋ ਕੇ ਚੱਲਦੇ ਹਾਂ।
ਦੇਖੋ ਅਸੀਂ ਠੀਕ ਠੀਕ, ਦੇਖੋ ਅਸੀਂ ਜਿੱਦਾਂ ਵੀ ਗੁੜ ਬਣਾਉਂਦੇ ਆ, ਅਸੀਂ ਕੁਆਲਿਟੀ ਜੇ ਬਣਾਉਂਦੇ ਆ, ਜਿਹਦੇ ਵਿੱਚ ਸਭ ਤੋਂ ਵੱਧ ਇਹ ਆ ਵੀ ਗੰਨਾ ਸਾਡੇ ਕੋਲ ਆਪਣਾ ਜ਼ਿਆਦਾ ਹੁੰਦਾ।
ਹਾਂ ਜੀ ਜੀ ਜੀ
ਹੁਣ ਕਿਵੇਂ ਅਸੀਂ ਇਹਨੂੰ ਅੱਜ 24 ਘੰਟੇ ਸ਼ੁਰੂ ਕਰਤਾ ਚਲਾਉਣਾ, ਇਹ 4 ਦਿਨ ਪਹਿਲਾਂ, ਤੇ ਇਹਨੂੰ ਹੁਣ 24 ਘੰਟੇ ਚਲਾਉਂਦੇ ਹਾਂ, ਸਾਡੇ ਕੋਲ ਗੁੜ ਨਹੀਂ ਸੀ ਪੂਰਾ ਹੁੰਦਾ।
ਜੀ ਜੀ
ਇੱਥੇ ਆਉਂਦੇ ਸੀ, ਆ ਕੇ ਲੋਕਾਂ ਨੂੰ ਗੁੜ ਨਹੀਂ ਸੀ ਮਿਲਦਾ।
ਜੀ
ਜਦੋਂ ਗੁੜ ਨਹੀਂ ਸੀ ਮਿਲਦਾ, ਉਹ ਮੁੜ ਕੇ ਜਾਂਦੇ ਸੀ, ਨਿਰਾਸ਼ ਹੁੰਦੇ ਸੀ।
ਜੀ ਜੀ।
ਤੇ ਹੁਣ ਅਸੀਂ ਇਹਨੂੰ 15-16 ਦੀ ਘੰਟੇ ਦੀ ਬਜਾਏ 24 ਘੰਟੇ ਲਗਾਤਾਰ ਚਲਾ ਰਹੇ ਆ।
ਜੀ
1 ਵਜੇ ਤੋਂ ਲੈ ਕੇ ਦਿਨ ਦੇ ਇੱਕ ਵਾਰ ਤੇ ਡਿਊਟੀ 8 ਬੰਦੇ ਦੀ, ਫਿਰ 9 ਬੰਦੇ ਆ ਰਾਤ ਨੂੰ, ਫਿਰ ਮਤਲਬ ਅੱਗੇ 9 ਬੰਦੇ ਆ, 17 ਬੰਦੇ ਇੱਥੇ ਕੰਮ ਕਰਦੇ ਆ।
ਜੀ। ਤੇ ਬਾਈ ਚਰਨਜੀਤ, ਤੇ ਖੰਡ ਸ਼ੁਰੂ ਕੀਤੀ ਹੈ ਤੁਸੀਂ ਦੇਸੀ?
ਦੇਸੀ ਖੰਡ ਹਾਂ ਕੀਤੀ ਸੀ।
ਕਿੱਥੇ ਜੀ?
ਆਹ ਇਹਦੇ ਸਲਾਈਜ਼ਰ ਲੱਗੇ ਵਾ,
ਜੀ
ਇਹਦੇ ਵਿੱਚ ਰਾਬ ਪਾਈ ਜਾਂਦੀ ਆ।
ਜੀ।
ਰਾਬ ਪਾ ਕੇ ਆ ਮੋਟਰ ਲੱਗੀ ਆ, ਇਹਨੂੰ ਮਤਲਬ 3 ਦਿਨ ਲਗਾਤਾਰ ਇਹਨੂੰ ਚਲਾਉਣਾ ਆ।
ਜੀ ਜੀ। ਅੱਛਾ ਜੀ।
3 ਦਿਨ ਚਲਾਉਣ ਤੋਂ ਬਾਅਦ ਉਹ ਇਹਦੇ ਵਿੱਚ ਜਿਹੜਾ ਆ ਉਹ ਖੰਡ ਤਿਆਰ ਹੋ ਜਾਣੀ ਆ।
ਜੀ ਜੀ।
ਫਿਰ ਇਹਦੇ ਮਸ਼ੀਨ ਦੇ ਵਿੱਚ ਸਾਫ਼ ਕਰ ਦੇਣੀ ਆ।
ਅੱਛਾ ਜੀ।
ਇਹਦੇ ਵਿੱਚੋਂ ਸੀਰਾ ਵੱਖਰਾ ਤੇ ਖੰਡ ਇਹਦੇ 'ਚ ਵੱਖਰੀ।
ਅੱਛਾ ਅੱਛਾ, ਐਵੇਂ ਖੰਡ ਬਣਦੀ ਆ।
ਹਾਂ, ਇਹ ਐਵੇਂ। ਹਾਂ,
ਜਿਹੜੀਆਂ ਟਿਮ ਹੋਟਨ ਤੇ ਕੌਫੀਆਂ 'ਚ ਪੈਂਦੀ ਆ ਭੂਰੀ ਜੀ।
ਅੱਛਾ, ਜਿਹੜੀ ਭੂਰੀ ਜੀ ਖੰਡ ਜਿਹੜੀ ਪੁੱਤ ਦੇ ਦਿੰਦੇ ਆ ਨਾ,
ਬਰਾਊਨ ਸ਼ੂਗਰ ਜਿਹੜੀ ਆ, ਬਰਾਊਨ ਸ਼ੂਗਰ ਆ, ਉਹ ਬਣਦੀ ਆ।
ਉਹ ਬਰਾਊਨ ਸ਼ੂਗਰ ਬਣਦੀ ਆ ਸਾਡੇ ਬਾਈ ਚਰਨਜੀਤ ਕੋਲੇ। ਅੱਛਾ, ਪਹਿਲਾਂ ਪ੍ਰੀਤ ਪੈਣਾ ਇਹਦੇ ਵਿੱਚ ਪੈਣਾ ਰੋ, ਇਹਨਾਂ ਦੋਵਾਂ ਚ।
ਰੋਹ ਨਹੀਂ ਪੈਣਾ, ਨਹੀਂ, ਇਹਦੇ ਵਿੱਚ ਰਾਬ
ਉਹ ਰਾਬ ਕੀ ਹੁੰਦੀ ਆ?
ਜਿਵੇਂ ਆਓ ਦਿਖਾਵਾਂ ਤੁਹਾਨੂੰ।
ਆ ਜਾ, ਮੈਨੂੰ ਫਿਰ ਪੂਰਾ ਵਿਧੀ ਵਿਧਾਨ ਦੱਸ ਨਾ ਫਿਰ।
ਆਹ ਜਿਹੜਾ ਆਹ ਚੱਲ ਰਿਹਾ, ਇਹਨੂੰ ਜਦੋਂ 100 ਤੋਂ ਲੈ ਕੇ 105 ਡਿਗਰੀ ਸੈਂਟੀਗ੍ਰੇਡ ਤੇ ਗਰਮ ਹੋ ਜਾਣਾ ਤੇ ਇਹਦੀ ਜਿਹੜੀ ਮਤਲਬ ਰਾਬ ਬਣ ਜਾਣੀ ਆ।
ਜੀ ਜੀ। ਅੱਛਾ ਜੀ
ਰਾਬ ਆਪਾਂ ਇਹਦੇ 'ਚ ਪਾ ਦੇਣੀ ਆ। ਜਿਹੜਾ ਗੁੜ ਆ ਉਹ 112 ਤੋਂ ਲੈ ਕੇ ਇਹਦੇ ਵਿੱਚ 3 ਦਿਨ ਲਗਾਤਾਰ ਵੀ ਚਲਾਉਣਾ
ਜੀ। ਅੱਛਾ, ਮਤਲਬ ਅੱਛਾ, ਉਹਦਾ ਟੈਂਪਰੇਚਰ ਤੁਸੀਂ ਨੋਟ ਕਰਦੇ ਆ?
ਕਰਦੇ ਆ। ਸਾਡੇ ਕੋਲ ਬਣੇ ਹੋ ਮੀਟਰ ਬਕਾਇਦਾ, ਸਾਡੇ ਕੋਲ ਸਾਰਾ ਕੁਝ ਹੈਗਾ।
ਅੱਛਾ, ਜਦੋਂ ਤੁਸੀਂ ਖੰਡ ਕੱਢਣੀ ਉਦੋਂ 105 ਤੇ ਕੱਢ ਲੈਣੀ ਆ, ਜੇ ਗੁੜ ਬਣਾਉਣਾ 120 ਤੇ ਕਰ ਦੇਣਾ।
ਹਾਂਜੀ, ਨਹੀਂ, ਜਦੋਂ ਗੁੜ ਬਣਾਉਣਾ ਉਦੋਂ 12, 14 ਤੋਂ 16 ਦੇ ਅੰਦਰ ਅੰਦਰ, ਤੇ ਜਿਹੜੀ ਸ਼ੱਕਰ ਬਣਾਉਣੀ ਹੈ 122 ਤੋਂ 124 ਡਿਗਰੀ ਸੈਂਟੀਗ੍ਰੇਡ ਤੇ।
ਜੀ। ਅੱਛਾ ਅੱਛਾ, ਐਵੇਂ ਹਿਸਾਬ ਕਿਤਾਬ ਰੱਖਣਾ ਪੈਂਦਾ, ਫੇਰ ਬਣਦੀ ਹੈ ਗੱਲ।
ਹਾਂ ਹਾਂਜੀ,
ਫੇਰ ਉਹ ਇਹ 'ਚ ਪੈ ਜਾਣੀ ਆ ਰਾਬ
ਇਹਦੇ ਵਿੱਚ ਪੈਣੀ ਆ। 3 ਦਿਨ ਇਹਨੂੰ ਲਗਾਤਾਰ ਚਲਾਉਣਾ, ਇਹਨੂੰ ਬੰਦ ਨਹੀਂ ਕਰਨਾ।
ਫਿਰ। ਅੱਛਾ।
ਉਹ ਛੋਟੀ ਮੋਟਰ ਦਾ ਇਹਦਾ ਹੈਗਾ 1 ਮਿੰਟ ਦਾ, ਜਿਹੜੇ ਵਿੱਚ ਐਂਗਲ ਲੱਗੇ ਆ, ਇੱਕ ਮਿੰਟ ਦਾ ਇੱਕ ਗੇੜਾ ਇਹਨੇ, ਜਿਵੇਂ ਘੜੀ ਦਾ ਇੱਕ ਗੇੜਾ ਆ, ਉਨਾ ਟਾਈਮ ਇਹਨੇ ਚੱਲੀ ਜਾਣਾ, ਬੰਦ ਨਹੀਂ ਕਰਨਾ।
ਹੂੰ ਹੂੰ। ਅੱਛਾ, ਤੇ ਫੇਰ ਉਹ ਇੰਨੀ ਰਿੜਕੀ ਵੀ ਫੇਰ ਉਹਦੇ 'ਚ ਪਾਉਣੀ ਆ, ਫੇਰ ਉਹਦੇ ਵਿੱਚੋਂ ਖੰਡ ਨਿਕਲਣੀ ਆ।
ਹਾਂ, ਉਹਦੇ ਚੋਂ ਜਾ ਕੇ ਖੰਡ ਨਹੀਂ,
ਉਹ ਪੈਣੀ ਆ ਪੁੜੀਆਂ 'ਚ ਪ੍ਰੀਤ, ਜਿਹੜੀਆਂ ਪੁੜੀਆਂ 'ਚ ਪਾ ਪਾ ਕੇ ਦਿੰਦੇ ਆ ਆਪਾਂ ਨੂੰ, ਉਹ ਪੈਂਦੀ ਆ। ਤੇ ਉਹ ਦੇਸੀ ਖੰਡ ਵੀ ਦੇ ਦਿੰਦੇ ਹੋ ਤੁਸੀਂ?
ਉਹੀ ਦੇਸੀ ਖੰਡ ਆ।
ਤੁਸੀਂ ਵੀ ਵੇਚ ਦਿੰਦੇ, ਸਾਨੂੰ ਵੀ ਦੇ ਦਿਓਗੇ?
ਨਹੀਂ,
ਮਤਲਬ ਜੇ ਅਸੀਂ ਲੈਣੀ ਹੈ 5 ਕਿਲੋ, 10 ਕਿਲੋ, 7 ਕਿਲੋ।
ਭਾਵੇਂ ਤੁਸੀਂ ਲੈ ਜਿਓ, ਪਰ ਹਜੇ ਆਪਾਂ ਜਿਵੇਂ ਅੱਜ ਸ਼ੁਰੂ ਕਿਉਂ ਨਹੀਂ, ਸਾਡੇ ਕੋਲ ਗੁੜ ਹੀ ਨਹੀਂ ਬਣ ਰਿਹਾ ਪੂਰਾ ਜਿੰਨੀ ਲੋੜ ਆ।
ਹਜੇ ਸ਼ੁਰੂ ਨਹੀਂ ਕੀਤੀ। ਅੱਛਾ ਅੱਛਾ।
ਡਿਮਾਂਡ ਦੇ ਹਿਸਾਬ ਨਾਲ ਸਾਡੇ ਕੋਲ ਗੁੜ ਨਹੀਂ ਤਿਆਰ ਹੋ ਰਿਹਾ।
ਹੂੰ
ਤੇ ਹੁਣ ਜਦੋਂ ਗੁੜ ਸਾਡੇ ਕੋਲ ਪੂਰਾ ਤਿਆਰ ਹੋਣ ਲੱਗ ਪਿਆ, ਫਿਰ ਅਸੀਂ ਖੰਡ ਵੀ ਤਿਆਰ ਕਰਨੀ ਆ।
ਜੀ। ਤੇ ਜਿਹੜੀ
ਖੰਡ ਦੀ ਡਿਮਾਂਡ ਬਹੁਤ ਹੈ।
ਆ ਮੈਲ ਜੀ ਨਿਕਲਦੀ ਆ, ਇਹ ਮੈਲ ਜੀ ਦਾ ਫਿਰ ਕੀ ਕਰਦੇ ਆ ਤੁਸੀਂ?
ਹਾਂ, ਇਹ ਜਿਹੜੀ ਮੈਲ ਆ, ਇਹ ਚੁੱਕ ਕੇ ਬਾਹਰ ਉੱਥੇ ਡਰਮ 'ਚ ਪਾ ਦੇਣੀ ਆ।
ਜੀ।
ਜਿਹੜੇ ਕੋਈ ਸੂਰਾਂ ਵਾਲੇ ਜਾਂ ਕੋਈ ਡੰਗਰਾਂ ਨੂੰ ਪਾਉਣ ਲਈ ਵੀ ਲੈ ਜਾਂਦੇ ਆ, ਉਹ ਫਿਰ ਲੈ ਜਾਂਦੇ ਆ।
ਅੱਛਾ
ਸਾਡੇ ਤਾਂ ਬੇਕਾਰ ਹੈਗੀ ਆ।
ਅੱਛਾ, ਮਤਲਬ ਤੁਹਾਡੇ ਲਈ ਬੇਕਾਰ ਆ ਤੇ ਲੋਕਾਂ ਦੇ ਕੰਮ ਆ ਜਾਂਦੀ ਆ।
ਹਾਂ, ਆਉਂਦੀ ਆ। ਸੂਰ ਰੱਖੇ ਹੋ ਲੋਕਾਂ ਨੇ, ਉਹ ਲੈ ਜਾਂਦੇ ਆ।
ਜੀ। ਆਹੋ, ਹੈ ਤਾਂ ਇਹ ਵੀ ਮਿੱਠਾ ਹੀ ਆ।
ਮਿੱਠਾ ਹੀ। ਹਾਂ,
ਹਾਂ, ਇਹ ਕਈ ਕਈ ਇਹਨੂੰ ਵੀ ਨਿਖਾਰਨ ਲਈ ਆਪਣਾ ਪਾਉਂਦੇ ਆ, ਉਹ ਕੈਮੀਕਲ ਵਗੈਰਾ ਪਾਉਂਦੇ ਆ।
ਉਹ ਨਹੀਂ, ਕੈਮੀਕਲ ਨਹੀਂ ਪਾਉਂਦੇ, ਇਹ ਦੇਸੀ ਆ।
ਜੀ।
ਜਿਵੇਂ ਜੰਗਲੀ ਭਿੰਡੀ ਹੁੰਦੀ ਆ।
ਹਾਂਜੀ।
ਜੰਗਲੀ ਭਿੰਡੀ।
ਹਾਂਜੀ।
ਇਹਨੂੰ ਕੁੱਟ ਕੇ ਇਹਦੇ ਵਿੱਚੋਂ ਜਦੋਂ ਇਹਨੂੰ ਆਪਾਂ ਨਿਚੋੜਨਾ, ਆਹ ਦੇਖੋ, ਇਹ ਇਦਾਂ ਦਾ ਗਾੜਾ ਲੇਸ ਬਣ ਜਾਣੀ ਆ।
ਹੂੰ ਹੂੰ ਹੂੰ
ਇਹਨੂੰ ਪਹਿਲਾਂ ਪਾ ਦੇਣਾ ਤੇ ਜਦੋਂ ਇਹਨੂੰ ਪਾਉਣਾ ਤਾਂ ਇਹਦੀ ਜਿਹੜੀ ਇਹਦੇ ਵਿੱਚੋਂ ਮੈਲ ਆ, ਸਾਰੀ ਉੱਪਰ ਆ ਜਾਣੀ ਆ।
ਹੂੰ ਹਾਂ, ਨਹੀਂ ਆਮ ਕਈ ਉਹਦੇ ਵਿੱਚ ਨਖਾਰ ਨਖੂਰ ਕੈਮੀਕਲ ਤੌਰ ਤੇ ਵੀ ਕਈ ਪਾਉਂਦੇ ਆ।
ਨਹੀਂ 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 ਨਹੀਂ, ਇਹ ਕੈਮੀਕਲ ਨਹੀਂ ਹੈਗਾ, ਇਹ ਤਾਂ ਇੱਕ organic ਆ।
ਹੂੰ ਹਾਂ ਹਾਂ, ਇਹ organic ਆ।
organic ਆ, ਕੈਮੀਕਲ ਅਸੀਂ ਕੋਈ ਨਹੀਂ ਵਰਤਦੇ ਇੱਥੇ, ਕੋਈ ਖੰਡ ਨਹੀਂ, ਕੋਈ ਕੈਮੀਕਲ ਨਹੀਂ, ਬਿਲਕੁਲ ਸ਼ੁੱਧ ਪਿਓਰ।
ਹੂੰ ਹੂੰ
ਇੱਕ ਉਹ ਮਿੱਠਾ ਸੋਡਾ ਰੱਖਿਆ ਆ, ਮਿੱਠਾ ਸੋਡਾ ਵੀ ਅਸੀਂ ਵਰਤਦੇ ਆ।
ਹੂੰ ਹੂੰ ਠੀਕ ਆ, ਮਿੱਠਾ ਸੋਡਾ।
ਹੁਣ ਕਈ ਬੰਦੇ ਕਹਿੰਦੇ ਅਸੀਂ ਮਿੱਠਾ ਸੋਡਾ ਨਹੀਂ ਪਾਉਂਦੇ ਜਾਂ ਸਕਲਾਈ ਨਹੀਂ ਪਾਉਂਦੇ। ਜੇ ਸਕਲਾਈ ਨਹੀਂ ਪਾਉਂਗੇ ਤਾਂ ਤੁਹਾਡਾ ਗੁੜ ਕਾਲੇ ਰੁੱਖ ਦਾ ਬਣੂਗਾ ਤੇ ਮੈਲ ਵੀ ਆਊਗੀ।
ਅੱਛਾ, ਕਿੰਨੇ ਸਾਲ ਗੁੜ ਪਿਆ ਰਹਿ ਸਕਦਾ? ਆਮ ਤਾਂ ਕਹਿੰਦੇ ਵੀ ਗੁੜ ਬਹਿ ਗਿਆ, ਗੁੜ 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 ਢਲ ਗਿਆ, ਢਲ ਗਿਆ ਗੁੜ।
ਉਹ ਰੱਖਣ ਦੇ ਵਿੱਚ, ਆਪਣੇ ਸਾਂਭਣ ਦੇ ਵਿੱਚ ਹੈਗਾ। ਮੈਂ ਕਹਿੰਦਾ ਗੁੜ ਨੂੰ ਤੁਸੀਂ ਇੱਕ ਵਾਰੀ ਸੁਕਾ ਕੇ ਰੱਖ ਲਓ, 2 ਸਾਲ ਗੁੜ ਨਹੀਂ ਖਰਾਬ ਹੋਊਗਾ।
ਜੀ
ਉਹਨੂੰ ਪੈਕ ਕਰ ਦਿਓ, ਸੀਲ ਬੰਦ ਕਰ ਦਿਓ।
ਜੀ।
ਹਾਂ,
ਨਹੀਂ, ਗੁੜ ਦੇ ਵਿੱਚੋਂ ਮੋਇਸਚਰ ਖਤਮ ਕਰ ਦੋ ਤੁਹਾਡੇ ਹਿਸਾਬ ਨਾਲ।
ਮੋਇਸਚਰ ਖਤਮ ਹੋਣਾ ਚਾਹੀਦਾ।
ਜੀ
ਮੋਇਸਚਰ ਖਤਮ ਹੋਣ ਤੋਂ ਬਾਅਦ ਉਹਨੂੰ ਏਅਰ ਟਾਈਟ ਵੀ ਹੋਣਾ ਚਾਹੀਦਾ।
ਜੀ ਹਾਂ, ਵੀ ਜੇ ਉਹ ਏਅਰ ਟਾਈਟ ਆ ਤੇ ਮੋਇਸਚਰ ਉਹਦੇ ਵਿੱਚ ਹੈ ਨਹੀਂਗਾ ਤਾਂ ਫੇਰ ਉਹਨੂੰ ਜਿੰਨਾ ਚਿਰ ਮਰਜ਼ੀ ਰੱਖ ਲਈਏ।
ਹਾਂ ਹਾਂ, ਫਿਰ ਵੀ ਉਹਨੂੰ ਏਅਰ ਟਾਈਟ ਕਰਕੇ ਰੱਖਣਾ ਪਊਗਾ, ਸੀਲ ਕਰਕੇ।
ਜੀ ਜੀ ਤੇ
ਹਾਂਜੀ, ਆਹ ਹੁਣ ਤੁਸੀਂ ਦੇਖ ਲਓ ਵੀ ਕਿੰਨੇ ਬੰਦੇ, ਕਿੰਨੀਆਂ ਗੱਡੀਆਂ ਖੜੀਆਂ, ਇਹੀ ਮੇਲਾ ਲੱਗਾ ਰਹਿੰਦਾ ਹਰ ਰੋਜ਼।
ਜੀ ਹਾਂ, ਨਹੀਂ ਨਹੀਂ, ਬਹੁਤ ਮੈਂ ਕਹਿੰਦਾ ਬਾਈ ਚਰਨਜੀਤ, ਮਾਲਕ ਦੀ ਕਿਰਪਾ ਨਾਲ, ਦਾਤੇ ਦੀ ਦਇਆ ਹੈ ਤੇਰੇ ਤੇ, ਠੀਕ ਆ ਕਿ ਨਹੀਂ?
ਹਾਂਜੀ ਹਾਂਜੀ।
ਕਿਉਂਕਿ ਹੁਣ ਆਪਾਂ ਉਹ ਤਾਂ ਗੱਲ ਹੈ ਨਹੀਂ ਗੀ ਵੀ ਆਪਾਂ ਹੁਣ ਰੁਪਈਏ ਇਕੱਠੇ ਕਰਨ ਵਾਸਤੇ ਲੱਗੇ ਵੇ ਆ, ਹੁਣ ਤਾਂ ਮਤਲਬ ਇੱਕ ਇੱਜ਼ਤ ਮਾਣ ਸਤਿਕਾਰ ਬੜੀ ਵੱਡੀ ਚੀਜ਼ ਆ।
ਨਹੀਂ ਆਪਾਂ ਦੇਖੋ ਦੇਖੋ ਕੰਮ ਤਾਂ ਹਰੇਕ ਉਹ ਪੈਸੇ ਲਈ ਕਰਦਾ, ਪੈਸੇ ਲਈ ਕਰਦੇ ਆ, ਪਰ ਇਮਾਨਦਾਰੀ ਦਾ ਪੈਸਾ ਕਮਾਉਣਾ, ਪੈਸਾ ਇਮਾਨਦਾਰੀ ਦਾ ਕਮਾਉਣਾ, ਗਲਤ ਨਹੀਂ ਕਰਨਾ, ਕਿਸੇ ਨੂੰ ਗਲਤ ਚੀਜ਼ ਨਹੀਂ ਦੇਣੀ।
ਹਾਂ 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 ਹਾਂ, ਕਿਆ ਬਾਤ। ਹੂੰ ਹੂੰ ਹੂੰ
ਅਤੇ ਹੁਣ ਹਰੇਕ ਬੰਦਾ ਅੱਜ ਟ੍ਰੈਂਡ ਹੋ ਗਿਆ, ਵੀਡੀਓ ਪਾ ਰਿਹਾ, ਮੇਰਾ ਗੁੜ, ਜਿਹੜਾ ਬੰਦਾ ਕੁਇੰਟਲ ਗੁੜ ਕੱਢਦਾ ਉਹ ਵੀ ਕਹਿੰਦਾ ਮੇਰਾ ਕੈਨੇਡਾ ਨੂੰ ਜਾਂਦਾ ਜਹਾਜ਼ ਭਰ ਕੇ, ਮੇਰਾ ਅਮਰੀਕਾ ਨੂੰ ਜਾਂਦਾ।
ਹਾਂ ਹਾਂ
ਪਰ ਮੈਂ ਇਹ ਗੱਲ ਕਰਦਾ, ਚਲੋ ਜਾਂਦਾ ਸਾਡਾ ਵੀ ਆ, ਸਾਡਾ ਇਹ ਨਹੀਂ ਹੈਗਾ ਵੀ ਸਾਡੇ ਉਹ ਜਹਾਜ਼ ਭਰ ਕੇ ਜਾਂਦੇ ਆ, ਸਾਡੇ ਤਾਂ ਇੱਥੇ ਲੋਕਾਂ ਦਾ ਨਹੀਂ ਪੂਰਾ ਹੁੰਦਾ।
ਹੂੰ ਹੂੰ
ਜੇ ਕੋਈ ਬੰਦਾ ਬਾਹਰਲਾ ਮੰਗਦਾ, ਅਸੀਂ ਉਹਨੂੰ ਕਹਿੰਦੇ ਵੀ ਤੂੰ ਆਪਣੇ ਕਿਸੇ ਰਿਸ਼ਤੇਦਾਰ ਨੂੰ ਭੇਜ, ਤੂੰ ਮੰਗਾ ਲਾ, ਤੇ ਇੱਥੋਂ ਲੈ ਜਾਂਦੇ ਆ।
ਹੂੰ ਦੁਕਾਨਾਂ ਵਾਲਿਆਂ ਨੂੰ ਵੇਚਦੇ ਆ ਕਿ ਮਤਲਬ?
ਨਹੀਂ, ਦੁਕਾਨਾਂ ਵਾਲਿਆਂ ਨਹੀਂ ਵੇਚਦੇ, ਸਾਡਾ ਇੱਥੇ ਨਹੀਂ ਪੂਰਾ ਹੁੰਦਾ। ਦੁਕਾਨ ਵਾਲੇ ਨੂੰ ਵੇਚਾਂਗੇ ਤਾਂ ਸਾਡੇ ਉਹ ਸਸਤਾ ਲਊਗਾ, ਅਸੀਂ ਕਿਉਂ ਦੇਵਾਂਗੇ ਜਦੋਂ ਸਾਡਾ ਇੱਥੇ ਹੀ ਵਿਕਦਾ।
ਹੂੰ
ਫਿਰ ਉਹ ਕਹਿੰਦੇ ਸਾਡਾ ਕੈਨੇਡਾ ਨੂੰ ਜਾਂਦਾ, ਅਮਰੀਕਾ ਨੂੰ। ਪਰ ਮੈਂ ਕਹਿੰਦਾ ਵੀ ਇੱਥੇ ਜਿਵੇਂ ਤੁਸੀਂ ਕੋਈ ਬੰਦਾ ਸਾਡੇ ਕੋਲ ਆਉਂਦਾ, ਪਹਿਲਾਂ ਤਾਂ ਅਸੀਂ ਅਗਲੇ ਨੂੰ ਕਹਿੰਦੇ ਬੈਠੋ, ਸਾਡੇ ਕੋਲ ਤੁਸੀਂ ਚਾਹ ਪੀਵੋ, ਸਾਡੇ ਕੋਲ ਰਸ ਪੀਵੋ, ਗੁੜ ਖਾਵੋ।
ਹੂੰ ਹੂੰ ਹੂੰ
ਅਗਲੇ ਸਤਿਕਾਰ ਨਾਲ ਬਿਠਾਲਦੇ ਆ, ਕੁਰਸੀਆਂ ਬਕਾਇਦਾ ਪਈਆਂ ਰਹਿੰਦੀਆਂ ਸਾਡੇ ਕੋਲ।
ਜੀ।
ਮੈਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਕਿਸੇ ਆਏ ਨੂੰ ਸਤਿਕਾਰ ਤਾਂ ਕਰ ਲਿਆ ਕਰੋ, ਕਿਸੇ ਨੂੰ ਆਏ ਨੂੰ ਚਾਹ ਪਿਲਾ ਲਓ ਜਾਂ ਰਸ ਤਾਂ ਪਿਲਾ ਲਓ, ਤੁਸੀਂ ਤਾਂ ਰਸ ਵੀ ਨਹੀਂ ਪਿਲਾਉਂਦੇ।
ਹੂੰ ਹੂੰ
ਕਈ ਬੰਦੇ ਆਉਂਦੇ ਆ, ਰਸ ਚਾਹੀਦੀ ਆ, ਰਸ ਲੈ ਜਾਓ।
ਹੂੰ
ਉਹ ਕਿੰਨੇ ਪੈਸੇ? ਮੈਂ ਕਿਹਾ ਯਾਰ ਰਸ ਪੀਣ ਲਈ ਥੋੜ੍ਹਾ ਹੁੰਦੀ ਆ, ਮਤਲਬ ਨਹੀਂ ਪੈਸੇ, ਰਸ ਪੀਣ ਲਈ ਨਹੀਂ ਪੈਸੇ ਲੈਂਦੇ।
ਹੂੰ ਹੂੰ
ਕਈ ਆਉਂਦੇ ਆ ਗਰਮ ਗੁੜ ਲੈਣਾ, ਗਰਮ ਗੁੜ ਦੇ ਪੈਸੇ, ਮਤਲਬ ਆਹ ਲਓ ਜੀ, ਮੈਂ ਦੋ ਪੇਸੀਆਂ ਗੁੜ ਦੀਆਂ ਲਈਆਂ ਟਿੱਕੀਆਂ, ਇਹਦੇ ਪੈਸੇ।
ਹੂੰ
ਪਰ ਆਪਾਂ ਕਹਿੰਦੇ ਨਹੀਂ ਨਹੀਂ, ਖਾ ਇੱਥੇ ਬੈਠ ਕੇ ਭਾਵੇਂ ਤੁਸੀਂ 5 ਕਿੱਲੋ ਖਾ ਲਓ, ਜੇ ਤੁਸੀਂ 5-7 ਬੰਦੇ ਜੋ ਮਰਜ਼ੀ ਖਾ ਲਓ।
ਹਾਂ ਹੂੰ
ਪਰ ਜੇ ਹੁਣ ਚੁੱਕ ਕੇ ਕਹੋ ਵੀ ਅਸੀਂ ਇਹ ਪੰਜ ਪੰਜ ਪੇਸੀਆਂ ਚੱਲੇ, ਅਸੀਂ ਘਰ ਜਾ ਕੇ ਖਾਣੀਆਂ, ਫੇਰ ਨਹੀਂ।
ਹਾਂ ਹੂੰ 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 ਜੀ
ਇੱਥੇ ਜਿੰਨਾ ਮਰਜ਼ੀ ਖਾਓ, ਖਾਣ ਲਈ ਆ। ਜੇ ਵੇਲਣਾ ਲਾਇਆ ਤਾਂ ਕੋਈ ਤਾਂ ਹੀ ਆਊ। ਹੁਣ ਇਹ ਗੱਡੀਆਂ ਆਈਆਂ ਇੰਨੀਆਂ, ਜੇ ਅਸੀਂ ਵੇਲਣਾ ਲਾਇਆ ਤਾਂ ਇੱਥੇ ਲੋਕ ਆਏ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਨੇ।
ਹਾਂ, ਆਪਾਂ ਮਾੜਾ ਜਿਹਾ ਇੱਕ ਲੋਕੇਸ਼ਨ ਕਲੀਅਰ ਕਰ ਦਈਏ, ਮਾੜਾ ਜਿਹਾ ਬੋਲ ਦਈਏ ਵੀ ਕਿਹੜੇ ਥਾਂ ਤੇ ਆਪਾਂ।
ਅਸੀਂ ਬੰਗਿਆਂ ਤੋਂ ਮੁਕੰਦਪੁਰ ਰੋਡ, ਇਹ ਸਾਡਾ ਬੰਗਿਆਂ ਤੋਂ ਫਿਲੌਰ ਨੂੰ ਵੀ ਰੋਡ ਚੱਲ ਜਾਂਦਾ, ਲੁਧਿਆਣੇ ਨੂੰ ਵੀ ਨਿਕਲ ਜਾਂਦਾ ਫਿਲੌਰ ਦੇ ਵਿੱਚ ਹੀ।
ਜੀ ਜੀ ਜੀ
ਤੇ ਇਹ ਹੈਗਾ ਸਾਡਾ ਬੰਗਿਆਂ ਤੋਂ ਮੁਕੰਦਪੁਰ ਰੋਡ, ਪਿੰਡ ਸਾਡਾ ਗਹਿਲ ਮਜਾਰੀ, ਜ਼ਿਲ੍ਹਾ ਨਵਾਂ ਸ਼ਹਿਰ ਤੇ ਝੱਜ ਪੰਜਾਬੀ ਵੇਲਣਾ।
ਜੀ ਜੀ
ਜੇ ਤੁਸੀਂ ਲੋਕੇਸ਼ਨ ਭਰਨੀ ਆ, ਝੱਜ ਪੰਜਾਬੀ ਵੇਲਣੇ ਲੋਕੇਸ਼ਨ ਭਰ ਲਓ ਤੇ ਤੁਹਾਡਾ ਜਿਹੜਾ ਇਹ ਇੱਥੇ ਲੋਕੇਸ਼ਨ ਤੇ ਆ ਜਾਊਗਾ।
ਜੀ ਜੀ। ਝੱਜ ਪੰਜਾਬੀ ਵੇਲਣਾ ਲੋਕੇਸ਼ਨ ਭਰ ਲਓ, ਸਿੱਧਾ ਤੁਸੀਂ ਬਾਈ ਚਰਨਜੀਤ ਦੇ ਇੱਥੇ ਅੱਡੇ ਤੇ ਆ ਜਾਣਾ ਜੀ।
ਆ ਦੇਖੋ ਇੱਧਰ ਅਸੀਂ ਮਤਲਬ ਜਿਹੜਾ ਬਾਲਣ ਦਾ ਸਟਾਕ ਆ ਉਹ ਵੀ ਪੂਰਾ ਰੱਖਿਆ ਆ, ਵੀ ਬਾਰਿਸ਼ਾਂ ਦੇ ਵਿੱਚ ਵੀ ਸਾਡਾ ਬੰਦ ਨਹੀਂ ਹੋਣਾ ਚਾਹੀਦਾ ਵੇਲਣਾ।
ਜੀ ਜੀ। ਹਾਂ, ਵੀ ਜੇ ਝੜੀ ਲੱਗ ਗਈ, ਹੁਣ ਸਿਆਲਾਂ ਝੜੀਆਂ ਲੱਗ ਜਾਂਦੀਆਂ।
ਅੱਲਾ ਹਾਂ ਲੱਗ ਜਾਏ।
ਹਾਂ ਹੂੰ
ਆ ਦੇਖੋ ਕਿੰਨਾ ਸਟਾਕ ਕੀਤਾ ਆ। ਅੱਜ ਇਹਦੇ ਤਰਪਾਲਾਂ ਲਿਆ ਕੇ ਉੱਪਰ ਤਰਪਾਲਾਂ ਦੇ ਦੇਣੀਆਂ, ਜੇ ਮੀਂਹ ਵੀ ਪੈ ਜਾਊ, ਬਾਰਿਸ਼ ਪੈ ਜਾਊ ਤੇ ਸਾਡਾ ਕੰਮ ਚੱਲਦਾ ਰਹੂਗਾ।
ਹਾਂ ਹਾਂ, ਵੀ ਜੇ ਕਿਤੇ 2-4 ਦਿਨ ਆਪਣਾ ਕੰਮ ਹਨਾ ਵੀ ਡਿੱਕਾ ਫੜਿੱਕਾ ਪੈ ਗਿਆ ਤਾਂ ਡਿੱਕੇ ਫੜਿੱਕੇ ਦਾ ਕੰਮ ਫਿਰ ਚੱਲਦਾ ਹਰੇਕ ਕੰਮ 'ਚ।
ਹਾਂਜੀ ਬਿਲਕੁਲ ਬਿਲਕੁਲ।
ਉੱਥੇ ਉਹ ਝੋਕਾ ਲਾਈ ਜਾਂਦੇ ਆ ਬਾਈ ਹੁਣੀ, ਹਨਾ।
ਉਹ ਝੋਕਾ ਲਾਉਂਦਾ। ਹਾਂਜੀ।
ਹੂੰ
ਤੇ ਗੰਨਾ ਵੀ ਅਸੀਂ ਜ਼ਿਆਦਾ ਆਪ ਦਾ ਹੀ ਬੀਜਦੇ ਹਾਂ, ਤੇ ਹੁਣ ਸਾਨੂੰ 24 ਘੰਟੇ ਚਲਾਉਣਾ ਪੈ ਗਿਆ ਕਰਕੇ ਕੁਛ ਸਾਡਾ ਜਿਹੜਾ ਕੋਈ ਸੀਡ ਹੈਗੇ ਆ, ਸੀਡ ਤਿਆਰ ਕਰਦੇ ਹਾਂ ਅਸੀਂ ਗੰਨੇ ਦਾ, ਤੇ ਉਹ ਜਿਹੜਾ ਮਿੱਲ 'ਤੇ ਜਾਂਦਾ ਉਹਦੀ ਬਜਾਏ ਸਾਨੂੰ ਹੁਣ ਲੈਣਾ ਪਿਆ ਉਹ, ਕਿਉਂਕਿ ਕੁਛ ਬੀਜ ਇੱਦਾਂ ਦੇ ਹੁੰਦੇ ਆ ਉਹਨਾਂ ਦਾ ਗੁੜ ਨਹੀਂ ਬਣਦਾ, ਮਿੱਲ ਲਈ ਵਧੀਆ ਹੁੰਦੇ ਆ।
ਜੀ ਹਾਂ ਤੁਸੀਂ ਜੀ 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 ਜੀ
ਤੇ ਇਹ ਜਿਹੜਾ ਗੰਨਾ ਆ ਜਿਹੜਾ ਮਤਲਬ 118 ਹੋਇਆ, 85 ਹੋਇਆ, 92 ਹੋਇਆ ਤੇ 15023, ਚਾਰ ਕੁ ਵਰਾਇਟੀਆਂ ਜਿਹੜੀਆਂ ਜਿਨ੍ਹਾਂ ਦਾ ਬਹੁਤ ਵਧੀਆ ਗੁੜ ਬਣਦਾ, ਉਹ ਇੱਥੇ ਪੀੜੀਆਂ ਜਾਂਦੀਆਂ।
ਜੀ ਜੀ। ਗੁੜ ਬਣਦਾ
ਜਿਹੜੀਆਂ ਹੋਰ ਵਰਾਇਟੀਆਂ ਨੇ ਕਾਫੀ 95, 96, 238 ਵਗੈਰਾ, ਉਹ ਜਿਹੜੀਆਂ ਮਿੱਲ ਵਾਸਤੇ ਆ।
ਜੀ ਜੀ ਠੀਕ।
ਹਾਂਜੀ, ਮਿੱਲ 'ਤੇ ਜਾਂਦਾ ਜਾਂਦਾ।
ਅੱਛਾ, ਮਿੱਲ ਤੇ ਵੀ ਵਿੱਚ ਵੀ ਸੱਟਦੇ ਆ ਜਾਂ ਸੱਟਦੇ ਆ?
ਹਾਂ, ਸਾਡਾ ਸੀਡ ਵੀ ਕਾਫੀ ਵਿਕਦਾ ਆ। ਸੀਡ 'ਤੇ ਵੀ ਅਸੀਂ ਸੀਡ ਵੀ ਤਿਆਰ ਕਰਦੇ ਹਾਂ।
ਜੀ
ਜਿਹੜਾ ਸੀਡ ਵੀ ਅਸੀਂ,
ਜੀ
ਤੁਸੀਂ ਕਿਤੇ ਦੇਖਿਆ ਹੋਣਾ ਗੰਨਾ ਬੀਜਦੇ ਨੂੰ ਕੱਟ ਕੇ ਗੰਨੇ ਦੇ ਪੀਸ ਬੀਜਦੇ ਆ।
ਜੀ।
ਅਸੀਂ ਜਿਹੜਾ ਗੰਨਾ ਬੀਜਦੇ ਆ ਉਹ ਅਸੀਂ ਮਸ਼ੀਨ ਦੇ ਨਾਲ 1.5 ਇੰਚ ਦੀ ਅੱਖ ਕੱਢ ਕੇ ਅਸੀਂ ਟਰੇਆਂ 'ਚ ਲਾ ਕੇ ਨਰਸਰੀ ਤਿਆਰ ਕਰਕੇ ਫੇਰ ਖੇਤ ਵਿੱਚ ਬੀਜਦੇ ਹਾਂ।
ਅੱਖ ਅੱਖ ਅੱਖ। ਅੱਛਾ ਬਾਈ, ਮੈਨੂੰ ਇੱਕ ਗੱਲ ਹੋਰ ਦੱਸੋ, ਥੋੜੀ ਦਿਲਚਸਪੀ ਵਾਲੀ ਮੈਨੂੰ, ਵੀ ਇੱਕ ਕਿੱਲਾ ਗੰਨੇ ਦਾ ਲਾ ਕੇ ਕਿਸਾਨ ਜਦੋਂ ਫੈਕਟਰੀ 'ਚ ਸੱਟਦਾ, ਇੱਕ ਸਾਲ 'ਚ, ਇੱਕ ਸਾਲ ਦੀ ਇੱਕ ਫਸਲ ਆ ਇਹ, ਇਹ ਕਿੰਨੇ ਦਾ ਹੋ ਜਾਂਦਾ ਐਵਰੇਜ, ਔਸਤਨ ਕਿੰਨੇ ਦਾ ਗੰਨਾ ਨਿਕਲ ਆਉਂਦਾ ਇੱਕ ਕਿੱਲੇ 'ਚੋਂ?
ਹਾਂ ਹਾਂ ਬਿਲਕੁਲ। ਦੇਖੋ ਇਹ ਕਣਕ ਝੋਨੇ ਨਾਲੋਂ
ਜੀ
ਮਤਲਬ ਉਹਨਾਂ ਦੀ ਬਰਾਬਰ ਕਰ ਲਈਏ ਜੇ, ਉਹਦੇ ਨਾਲੋਂ ਵੀ 10, 15,000, 20,000 ਤੱਕ ਵੱਧ ਨਿਕਲਦਾ ਖੇਤ ਦਾ।
ਹਾਂ, ਮਤਲਬ ਕਹਿਣ ਤੋਂ ਭਾਵ ਵੀ ਤੁਹਾਡੇ ਲੱਖ ਰੁਪਈਏ ਦਾ, 1.25 ਲੱਖ ਦਾ ਗੰਨਾ ਹੋ ਜਾਂਦਾ।
ਮਤਲਬ ਜੇ ਤੁਹਾਡੀ ਕਣਕ ਝੋਨਾ ਲੱਖ ਦਾ ਹੁੰਦਾ, ਇਹ 1.25 ਲੱਖ ਦਾ।
ਇਹ ਤਾਂ ਠੀਕ ਆ।
ਹਾਂ, ਤੇ ਇੱਕ ਅਸੀਂ ਜਿਹੜਾ ਗੰਨਾ ਆ 5 ਫੁੱਟ ਤੇ ਬੀਜਦੇ ਆ, ਉਹਦਾ ਉੱਦਾਂ ਵੀ ਝਾੜ ਵੱਧ ਆ।
ਹਾਂ ਜੀ, ਵੱਧ ਜਾਂਦਾ।
ਹਾਂਜੀ,
ਹਾਂ, ਤੇ ਇਹਦੇ ਲਈ ਟਰਾਲੇ ਤਕੜੇ ਚਾਹੀਦੇ ਆ, ਹਨਾ, ਵੱਡੇ।
ਬਿਲਕੁਲ ਵੱਡੇ ਟਰਾਲੇ ਚਾਹੀਦੇ ਆ, ਵੱਡੇ ਟਰਾਲਿਆਂ 'ਚ ਆਉਂਦਾ, ਤੇ ਛੋਟੇ ਟਰਾਲੇ ਤਾਂ ਫਿਰ ਲੱਦੇ ਨਹੀਂ ਹੁੰਦਾ ਬਹੁਤਾ।
ਹੂੰ ਹਾਂ ਹਾਂ, ਠੀਕ ਆ ਬਾਈ ਜੀ, ਨੰਬਰ ਤੁਹਾਡਾ ਦੇਤਾ ਸਕਰੀਨ ਤੇ, ਕੋਈ ਵੀ ਸੱਜਣ ਤਾਂ ਝੱਜ ਸਕਰੀਨ ਤੇ।
ਹਾਂ,
ਹਾਂਜੀ ਹਾਂਜੀ
ਨੰਬਰ ਹੈਗਾ 98141 79221।
ਜੀ ਜੀ
ਦੂਜਾ ਨੰਬਰ ਹੈਗਾ 98147 79221।
ਜੀ ਜੀ। ਤੇ ਇਹ ਨੰਬਰ ਸਕਰੀਨ ਤੇ ਤਾਂ ਚੱਲ ਹੀ ਰਹੇ ਆ ਮੁੱਢ ਤੋਂ ਲੈ ਕੇ, ਜੇ ਕੋਈ ਵੀ ਸੱਜਣ ਨੂੰ ਲੋੜ ਆ ਤਾਂ ਦੱਸ ਸਕਦਾ। ਹਾਂਜੀ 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 ਹਾਂਜੀ।
ਬਾਕੀ ਸਾਡੀ ਸਕਰੀਨ ਲੱਗੀ ਉਹ ਰੋਡ ਦੇ ਉੱਪਰ, ਉਹ ਸਕਰੀਨ ਰੋਡ ਦੇ ਉੱਪਰ ਲੱਗੀ ਉਹ ਆ, ਜਦੋਂ ਕੋਈ ਬੰਦਾ ਲੰਘੇ ਉੱਥੋਂ ਸਕਰੀਨ ਦੇ ਉੱਪਰੋਂ ਪੂਰਾ ਪਤਾ ਲੱਗਦਾ।
ਹਾਂ ਹਾਂ ਹਾਂ, ਉਹ ਦਿਖ ਜਾਂਦਾ ਜਦੋਂ ਇੱਧਰ ਦੀ ਲੰਘਦੇ ਹੋ, ਝੱਟ ਨਿਗਾਹ ਪੈ ਜਾਂਦੀ ਆ। ਮੈਂ ਜਦੋਂ ਮੈਂ ਤੇ ਪ੍ਰੀਤ ਲੰਘੇ ਜਾਂਦੇ ਸੀ, ਮੈਂ ਪ੍ਰੀਤ ਨੂੰ ਆਖਿਆ, ਮੈਂ ਕਿਹਾ ਪ੍ਰੀਤ ਆਪਣੇ ਯਾਰ ਦਾ ਬੇਲਣਾ ਆ ਗਿਆ, ਰੁੱਕ ਕੇ ਚੱਲਦੇ ਆ। ਹਾਂ ਠੀਕ ਆ ਬਈ ਸੱਜਣੋ ਜੀ।
ਹੁਣ ਦੇਖੋ ਕਿੰਨੀਆਂ ਗੱਡੀਆਂ ਖੜੀਆਂ, ਕਿੰਨੇ ਲੋਕ ਖੜੇ ਆ ਗੁੜ ਲੈਣ ਲਈ, ਆਈ ਜਾਂਦੇ ਆ, ਜਾਈ ਜਾਂਦੇ ਆ, ਗੁੜ ਮਿਲੀ ਜਾਂਦਾ ਲੋਕਾਂ ਨੂੰ।
ਹਾਂ ਬਾਈ ਸਤਿ ਸ੍ਰੀ ਅਕਾਲ, ਹੋਰ ਠੀਕ ਹੋ? ਅੱਛਾ, ਐਵੇਂ ਆਈ ਜਾਂਦੇ ਆ, ਇੱਥੇ ਬੈਠੀ ਜਾਂਦੇ ਆ। ਹੈਂ ਬਾਈ ਇੱਥੇ
ਦੇਖੋ ਅਸੀਂ ਸਪੈਸ਼ਲ ਕੁਰਸੀਆਂ ਰੱਖੀਆਂ, ਉਹਨਾਂ ਨੂੰ ਕਹਿੰਦੇ ਆ ਚਾਹ ਪੀਵੋ ਤੇ ਚਾਹ ਪੀਵੋ, ਰਸ ਪੀਵੋ, ਗੁੜ ਖਾਵੋ, ਤੇ ਫਿਰ ਜਾ ਕੇ ਕਿਤੇ ਉਹਨਾਂ ਨੂੰ ਗੁੜ ਦੇਈਦਾ।
ਜੀ ਜੀ। ਹਾਂ ਹਾਂ ਹਾਂ, ਨਹੀਂ ਠੀਕ ਆ ਯਾਰ, ਰਿਸ਼ਤਾ ਵੀ ਬਣਨਾ ਚਾਹੀਦਾ, ਗਾਹਕ ਇਕੱਲਾ ਦੁਕਾਨਦਾਰ ਥੋੜ੍ਹੋ ਆ, ਆਪਾਂ ਪਿੰਡਾਂ ਵਾਲੇ ਵੀ ਆ, ਹਨਾ।
ਬਿਲਕੁਲ, ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਦੇਖੋ ਕੋਈ ਬੰਦਾ ਵੀ ਆ ਜਿਹਨੂੰ ਆਪਾਂ ਤੁਸੀਂ ਜੀ ਆਇਆਂ ਕਹਿੰਦੇ ਆ, ਅਗਲਾ ਸਤਿਕਾਰ ਨਾਲ ਕਹਿੰਦਾ, ਅਗਲਾ ਯਾਰ ਕਹਿੰਦਾ ਬੰਦੇ ਵਧੀਆ ਆ। ਜੇ ਹੁਣ ਅਸੀਂ ਕਿਸੇ ਨੂੰ ਕਹਾ ਹੀ ਨਹੀਂ ਗੁੜ ਖਾ ਲਓ, ਰਸ ਪੀ ਲਓ, ਉਹਨਾਂ ਉੱਤੇ ਗਾ ਕੇ ਗਾਲਾਂ ਹੀ ਕੱਢਣੀਆਂ, ਕਹਿਣਾ ਬੇਲਣਾ ਲਾਇਆ।
ਬਿਲਕੁਲ ਬਾਈ ਬਿਲਕੁਲ। ਹਾਂ ਹੂੰ ਹੂੰ। ਇਹ ਕਿੰਨੇ ਪਰਸੈਂਟ ਹੋਣਾ ਚਾਹੀਦਾ ਜੀ ਉਹਦੇ ਚ ਮਿਠਾਸ ਕਿੰਨੇ ਪਰਸੈਂਟ ਹੋਣੀ ਚਾਹੀਦੀ ਗੱਲੇ ਜਦੋਂ ਬਣਦਾ? 18?
ਘੱਟੋ ਘੱਟ 18% ਜਦੋਂ ਮਿਠਾਸ ਹੁੰਦੀ ਆ, ਫੇਰ ਇਹਦਾ ਗੁੜ ਬਣਨਾ ਸ਼ੁਰੂ ਹੋ ਜਾਂਦਾ।
ਹਾਂ, ਤੇ ਇਸ ਰੁੱਤ 'ਚ ਤਾਂ 20 ਤੇ ਚਲੀ ਜਾਂਦੀ ਹੋਊਗੀ।
ਹਾਂ, ਜਿੱਦਾਂ ਜਿੱਦਾਂ ਹੁਣ ਅੱਗੇ ਜਾਈ ਜਾਣਾ, ਉੱਦਾਂ ਉੱਦਾਂ ਇਹਦੇ 'ਚ ਮਿਠਾਸ ਵਧੀ ਜਾਣੀ ਆ, ਪਾਣੀ ਘੱਟ ਜਾਣਾ।
ਜੀ ਜੀ ਜੀ, ਪਾਣੀ ਘਟ ਜਾਣਾ।
ਤੇ 1 ਕੁਇੰਟਲ ਗੰਨੇ 'ਚੋਂ 11 ਕਿਲੋ ਗੁੜ ਦੀ ਐਵਰੇਜ ਆਉਂਦੀ ਆ ਔਸਤਨ ਝਾੜ।
ਅੱਛਾ, ਇੱਕ ਕੁਆਂਟਲ ਗੰਨੇ ਚੋਂ 11 ਕਿਲੋ ਗੁੜ ਨਿਕਲ ਜਦੋਂ ਪੂਰੇ ਜੋਬਨ ਤੇ ਹੋਇਆ
ਗੰਨੇ 'ਚੋਂ 11 ਕਿਲੋ ਗੁੜ ਨਿਕਲਣਾ। ਪਹਿਲਾਂ ਘੱਟ ਨਿਕਲਦਾ, ਮਗਰੋਂ ਵੱਧ ਨਿਕਲਦਾ।
ਜੀ। ਹਾਂ, ਰਲ ਕੇ ਔਸਤ 11।
ਸਾਰੀ ਐਵਰੇਜ 1 ਕਿਲੋ, 11 ਕਿਲੋ 1 ਕੁਇੰਟਲ 'ਚੋਂ।
ਲੈ ਵੀ ਸੱਜਣੋ, ਜਿਉਂਦੇ ਰਹੋ।